Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਆਏ ਹਾਂ ਗੁਰਦੁਆਰਾ ਸਾਹਿਬ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ। ਇਸ ਦੇ ਇਤਿਹਾਸ ਤੋਂ ਜਾਣੂ ਤੁਹਾਨੂੰ ਵੀਡੀਓ ਵਿੱਚ ਕਰਵਾਵਾਂਗੇ। ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਫੈਸਲਾ ਕੀਤਾ। ਉਸ ਨੇ ਐਲਾਨ ਕਰ ਦਿੱਤਾ ਕਿ ਸਿੱਖਾਂ ਨੂੰ ਮਾਰਨ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ। ਪਿੰਡ-ਪਿੰਡ ਵਿੱਚ ਢੰਡੋਰਾ ਪਿੱਟ ਦਿੱਤਾ ਗਿਆ, ਕੋਈ ਸਿੰਘ ਜਿੰਦਾ ਨਾ ਰਹਿਣ ਦਿੱਤਾ ਜਾਏ। ਸਿੱਖਾਂ 'ਤੇ ਹਰ ਪਾਸਿਓਂ ਅੱਤਿਆਚਾਰ ਵੱਧ ਜਾਣ ਕਾਰਨ ਸਿੱਖ ਆਪਣੀ ਤਾਕਤ ਨੂੰ ਜਥੇਬੰਦ ਕਰਨ ਲਈ ਰਾਜਪੂਤਾਨਾ, ਪਹਾੜੀਆਂ ਅਤੇ ਜੰਗਲਾਂ ਵਿੱਚ ਦੂਰ ਨਿਕਲ ਗਏ। ਇਸ ਉਪਰੰਤ ਜ਼ਕਰੀਆ ਖਾਨ ਨੇ ਐਲਾਨ ਕਰਵਾ ਦਿੱਤਾ ਕਿ ਸਿੱਖ ਖਤਮ ਕਰ ਦਿੱਤੇ ਗਏ ਹਨ, ਤਾਂ ਕਿ ਬਚੇ ਗੁਰਸਿੱਖਾਂ ਅੰਦਰ ਨਿਰਾਸ਼ਾ ਪੈਦਾ ਹੋ ਸਕੇ। ਪਰ ਇਹ ਸਿੱਖ ਨਿਰਾਸ਼ ਹੋਣ ਵਾਲੇ ਨਹੀਂ ਸਨ। ਉਹ ਜ਼ਕਰੀਆ ਖਾਨ ਦੇ ਐਲਾਨ ਨੂੰ ਗਲਤ ਸਾਬਤ ਕਰਨ ਵਾਸਤੇ ਦੋ-ਦੋ ਦੇ ਜਥਿਆਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ ਕਰਨ ਜਾਂਦੇ ਸਨ। ਇਸ ਤਰ੍ਹਾਂ ਅਸਲ ਵਿੱਚ ਇੱਕ ਤਾਂ ਉਹ ਆਪਣੇ ਜਥਿਆਂ ਵਾਸਤੇ ਸੂਹੀਆਂ ਜਾਣਕਾਰੀਆਂ ਇਕੱਤਰ ਕਰਦੇ, ਦੂਜਾ ਹਕੂਮਤ ਨੂੰ ਸਬੂਤ ਦਿੰਦੇ ਕਿ ਸਿੱਖ ਖਤਮ ਨਹੀਂ ਹੋਏ। ਐਸੇ ਖਿਆਲ ਨੂੰ ਮੁੱਖ ਰੱਖ ਕੇ ਦੋ ਸਿੰਘ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਰਾਜਪੂਤਾਨੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਲਈ ਚੱਲ ਪਏ। ਇਹ ਸਿੰਘ ਰਾਤ ਨੂੰ ਸਫ਼ਰ ਕਰਦੇ ਤੇ ਦਿਨ ਵੇਲੇ ਆਰਾਮ ਕਰਦੇ। ਇੱਕ ਸ਼ਾਮ ਨੂੰ ਜਦੋਂ ਦੋਵੇਂ ਸਿੰਘ ਤਰਨਤਾਰਨ ਸਾਹਿਬ ਦੇ ਨੇੜੇ ਦਰੱਖਤਾਂ ਦੇ ਝੁੰਡ ਵਿੱਚੋਂ ਨਿਕਲ ਕੇ ਸਫ਼ਰ ਦੀ ਤਿਆਰੀ ਵਿੱਚ ਸਨ, ਉਸ ਸਮੇਂ ਦੋ ਮੁਸਲਮਾਨ ਪਠਾਣ ਉੱਧਰੋਂ ਲੰਘੇ। ਝਾੜੀਆਂ ਪਿੱਛੇ ਕੁਝ ਪਰਛਾਵਾਂ ਵੇਖ ਕੇ ਉਹ ਆਪਸ ਵਿੱਚ ਗੱਲਬਾਤ ਕਰ ਰਹੇ ਸਨ। ਝਾੜੀਆਂ ਪਿੱਛੇ ਸਿੰਘ ਲੱਗਦੇ ਹਨ। ਦੂਸਰਾ ਸਾਥੀ ਕਹਿੰਦਾ ਕਿ ਨਹੀਂ, ਸਿੰਘ ਛਿਪਦੇ ਨਹੀਂ, ਉਹ ਸਾਹਮਣੇ ਆਣ ਕੇ ਮੁਕਾਬਲਾ ਕਰਦੇ ਹਨ ਅਤੇ ਸ਼ਹੀਦੀ ਪ੍ਰਾਪਤ ਕਰਦੇ ਹਨ। ਪਹਿਲਾ ਮੁਸਲਮਾਨ ਕਹਿੰਦਾ ਕਿ ਇਹ ਸਿੰਘ ਹੀ ਲੱਗਦੇ ਹਨ। ਦੂਜਾ ਮੁਸਲਮਾਨ ਕਹਿੰਦਾ, ਸੂਬਾ ਲਾਹੌਰ ਨੇ ਢੰਡੋਰਾ ਪਿਟਵਾਇਆ ਹੈ ਕਿ ਸਿੱਖ ਮਾਰ ਦਿੱਤੇ ਗਏ ਹਨ ਅਤੇ ਪੰਜਾਬ ਵਿੱਚ ਕੋਈ ਸਿੱਖ ਨਹੀਂ ਬਚਿਆ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਿੱਖਾਂ ਦੀ ਹੋਂਦ ਨੂੰ ਦਰਸਾਉਣ ਦਾ ਫੈਸਲਾ ਕੀਤਾ। ਦੋਹਾਂ ਨੇ ਸਲਾਹ ਕਰਕੇ ਤਰਨਤਾਰਨ ਸਾਹਿਬ ਦੇ ਪਾਸ ਸ਼ਾਹੀ ਸੜਕ ਉੱਤੇ ਨੂਰਦੀਨ ਦੀ ਸਰਾਂ ਦੀ ਚੁੰਗੀ ਉੱਤੇ ਹੱਲਾ ਕਰ ਦਿੱਤਾ ਅਤੇ ਕਬਜ਼ਾ ਕਰ ਲਿਆ। ਇਸ ਸੜਕ ਤੋਂ ਲੰਘਣ ਵਾਲੇ ਹਰ ਗੱਡੇ ਪਾਸੋਂ ਇੱਕ ਆਨਾ ਤੇ ਖੋਤੇ ਪਾਸੋਂ ਇੱਕ ਪੈਸਾ ਟੈਕਸ ਲੈਣਾ ਸ਼ੁਰੂ ਕਰ ਦਿੱਤਾ। ਉਹ ਲੰਘਣ ਵਾਲਿਆਂ ਨੂੰ ਦੱਸਦੇ ਸਨ ਕਿ ਖਾਲਸੇ ਦਾ ਰਾਜ ਹੋ ਗਿਆ ਹੈ। ਕਈ ਦਿਨ ਐਵੇਂ ਲੰਘਣ ਉਪਰੰਤ ਉਹਨਾਂ ਨੇ ਇੱਕ ਮੁਸਾਫਰ ਹੱਥ ਲਾਹੌਰ ਦੇ ਸੂਬੇ ਨੂੰ ਚਿੱਠੀ ਲਿਖੀ।
ਚਿੱਠੀ ਸੁਣਹੁ ਖਾਨੂ ਕੋਤਾ, ਆਨਾ ਗੱਡਾ ਪੈਸਾ ਖੋਤਾ। ਇਹ ਜਗਾਤ ਲੇਤ ਸਿੰਘ ਬੋਤਾ, ਹੱਥ ਮਹਿ ਰਾਖਤ ਸੋਟਾ ਮੋਟਾ। ਤੇਰਾ ਆਕਬਤ ਕਰਹਿ ਖੋਟਾ। ਮੇਰੀ ਕਹੀ ਸੁਨੇਹਾ ਜਾਏ, ਭਾਬੀ ਖਾਨੂ ਨੂੰ ਸਮਝਾਏ। ਤੇਰਾ ਸਾਰ ਸਿੰਘ ਜੋ ਲੇਤਾ, ਤੈਨੂੰ ਰਿਹਾ ਉਡੀਕ ਖਲੋਤਾ। ਆਏ ਸਰਾਏ ਨੂਰ ਕੀ ਪਾਸ, ਤੂੰ ਜੋਰ ਲਗਾਵਾ ਲੈ ਖਾਸ। ਸਿੰਘਾਂ ਦੀ ਇਹ ਚਿੱਠੀ ਪੜ੍ਹ ਕੇ ਜ਼ਕਰੀਆ ਖਾਨ ਨੇ ਦੋ ਸੌ ਸਿਪਾਹੀਆਂ ਨੂੰ ਭੇਜਿਆ ਕਿ ਸਿੰਘਾਂ ਨੂੰ ਫੜ ਕੇ ਲਿਆਓ। ਫੌਜ ਨੂੰ ਆਉਂਦੀ ਵੇਖ ਕੇ ਭਾਈ ਬੋਤਾ ਸਿੰਘ ਅਤੇ ਭਾਈ ਗਰਜਾ ਸਿੰਘ ਨੇ ਲਲਕਾਰਿਆ। ਭਾਈ ਗਰਜਾ ਸਿੰਘ ਨੇ ਕਿਹਾ ਕਿ ਜੇ ਬਹਾਦਰ ਹੋ ਤਾਂ ਇਕੱਲੇ ਇਕੱਲੇ ਨਾਲ ਲੜੋ। ਸਿੰਘਾਂ ਨੇ ਇੰਜ ਛੇ ਪਠਾਣ ਮਾਰ ਸੁੱਟੇ। ਫਿਰ ਦੋ ਦੋ ਪਠਾਣ ਇੱਕ ਇੱਕ ਸਿੰਘ ਨਾਲ ਲੜੇ। ਇਸ ਤਰ੍ਹਾਂ ਵੀਹ ਪਠਾਣ ਹੋਰ ਮਾਰੇ ਗਏ। ਹਾਰ ਕੇ ਬਾਕੀ ਸਾਰੀ ਫੌਜ ਨੇ ਹੱਲਾ ਕਰ ਦਿੱਤਾ। ਸਿੰਘਾਂ ਨੇ ਹੋਰ ਕਈਆਂ ਨੂੰ ਖਤਮ ਕਰਕੇ ਅੰਤ ਸ਼ਹੀਦੀ ਪ੍ਰਾਪਤ ਕੀਤੀ। ਜਿਸ ਗੁਰਦੁਆਰਾ ਸਾਹਿਬ ਜੀ ਦੇ ਆਪ ਸਭ ਸੰਗਤ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਤੋਂ ਝਬਾਲ ਨੂੰ ਜਾਂਦਿਆਂ ਰਸਤੇ ਵਿੱਚ ਪਿੰਡ ਨੂਰਦੀ ਵਿਖੇ ਸਥਿਤ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ ਅਤੇ ਇਸ ਦੇ ਇਤਿਹਾਸ ਪਾਸੋਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।